ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, Kentucky ਦੇ ਵਿੱਚ ਫਲੱਡਿੰਗ ਦੇ ਨਾਲ ਖਾਸੇ ਮਾੜੇ ਹਾਲਾਤ ਬਣੇ ਪਏ ਆ। ਅ, ਇਹ ਜਿਹੜੀ ਆ ਮੂਹਲੇਧਾਰ ਬਰਸਾਤ ਤੋਂ ਬਾਅਦ ਚ ਉੱਥੇ ਹੁਣ ਤੱਕ ਨੌਂ ਜਾਣਿਆਂ ਦੇ ਮਰਨ ਦੀਆਂ ਰਿਪੋਰਟਸ ਆਈਆਂ ਨੇ, ਅੱਠ ਜਿਨ੍ਹਾਂ ਦੇ ਵਿੱਚੋਂ Kentucky ਦੇ ਵਿੱਚ ਮਰ ਚੁੱਕੇ ਨੇ। ਵਿੰਟਰ ਵੈਦਰ ਦੇ ਬਲਾਸਟ ਦੇ ਵਿੱਚ ਅ, ਇਹ ਜਿਹੜੀ ਸਥਿਤੀ ਹੈ ਇਸ ਟਾਈਮ ਬਣੀ ਪਈ ਆ। ਗੱਡੀਆਂ ਜਿਹੜੀਆਂ ਉਹ ਅ, ਡੁੱਬ ਚੁੱਕੀਆਂ ਨੇ, ਬਹੁਤ ਸਾਰੀਆਂ ਲੋਕਾਂ ਦੀਆਂ ਜਿਹੜੀਆਂ ਜਾਨਾਂ ਆ ਉਹ ਗਈਆਂ ਨੇ। ਫੀਮਾ ਦੇ ਰਿਪਰੈਜ਼ੈਂਟੇਟਿਵ ਤੇ ਹੋਰ ਜਿਹੜੀਆਂ ਅ, ਸਹਾਇਤਾ ਕਰਨ ਵਾਲੀਆਂ ਟੀਮਸ ਆ, ਉਹਨਾਂ ਨੇ ਦੱਸਿਆ ਵੀ ਉਹ ਐਤਵਾਰ ਦੇ Kentucky ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਸਰਚ ਤੇ ਰੈਸਕਿਊ ਐਫਰਟਸ ਲੱਗੇ ਹੋਏ ਨੇ। ਉੱਥੋਂ ਦੇ ਜਿਹੜੇ ਗਵਰਨਰ ਐਂਡੀ ਬਿਸ਼ਾਰ, ਉਹਨਾਂ ਨੇ ਕਿਹਾ ਵੀ ਇੱਕ ਹਜ਼ਾਰ ਤੋਂ ਵੱਧ ਜਿਹੜੇ ਵਾਟਰ ਰੈਸਕਿਊਜ਼ ਆ ਹੁਣ ਤੱਕ ਵੀਕਐਂਡ ਦੇ ਉੱਤੇ ਕੰਡਕਟ ਕੀਤੇ ਜਾ ਚੁੱਕੇ ਨੇ ਤੇ ਉਹਨਾਂ ਨੇ ਇਹ ਖਦਸ਼ਾ ਪ੍ਰਗਟਾਇਆ ਵੀ ਮੌਤਾਂ ਦੀ ਸੰਖਿਆ ਇਸ ਦੇ ਵਿੱਚ ਵੱਧ ਸਕਦੀ ਆ। ਜਿਉਂ-ਜਿਉਂ ਪਾਣੀ ਜਿਹੜਾ ਘਟੇਗਾ, ਉਸ ਤੋਂ ਬਾਅਦ ਦੇ ਵਿੱਚ ਹੀ ਇਹ ਇਹ ਚੀਜ਼ਾਂ ਦਾ ਹੋਰ ਪਤਾ ਲੱਗੂਗਾ। ਅ, ਜਿਹੜੇ ਭਾਰੀ ਮੀਂਹ ਦੇ ਨਾਲ ਉੱਥੇ ਜਿਹੜੀ ਆ ਬਰਫ਼ਬਾਰੀ ਵੀ ਹੋ ਰਹੀ ਆ, ਕੋਲਡ ਟੈਂਪਰੇਚਰਸ ਤੇ ਸਨੋ ਜਿਹੜੀ ਆ ਉਹ ਉੱਥੇ ਪੈ ਰਹੀ ਆ। ਛੇ ਤੋਂ ਅੱਠ ਇੰਚ ਤੱਕ ਅ, ਜਿਹੜੀ ਬਰਫ਼ਬਾਰੀ ਆ ਕਈ ਇਲਾਕਿਆਂ ਦੇ ਵਿੱਚ ਦੱਸੀ ਗਈ ਹੈਗੀ ਆ। ਲੂਈਵਿਲ ਇਲਾਕਾ ਜਿਹੜਾ ਆ, ਉੱਥੇ ਦੋ ਤੋਂ ਚਾਰ ਇੰਚ ਤੱਕ ਬਰਫ਼ਬਾਰੀ ਦੀ ਸੰਭਾਵਨਾ ਜਤਾਈ ਗਈ ਹੈਗੀ ਆ। ਅ, ਕ- Kentucky ਦੇ ਗਵਰਨਰ ਹੁਣਾਂ ਨੇ ਹੁਣੇ-ਹੁਣੇ ਇਨਫੈਕਟ ਮਾਰਨਿੰਗ ਦੇ ਵਿੱਚ ਇੱਕ ਅਪਡੇਟ ਕਰਦੇ ਹੋਏ ਦੱਸਿਆ ਵੀ ਮਰਨ ਵਾਲਿਆਂ ਦੀ ਸੰਖਿਆ ਅ, ਵੱਧ ਕੇ ਗਿਆਰਾਂ ਹੋ ਚੁੱਕੀ ਆ। ਸੋ ਕਹਿੰਦੇ ਵੀ ਇਹ ਰੀਸੈਂਟ ਜਿਹੜੀ ਆਈ ਫਲੱਡਿੰਗ ਆ, ਉਸ ਦੇ ਕਰਕੇ ਸਾਰਾ ਕੁਝ ਹੋਇਆ ਆ। ਹਾਰਡਿਨ ਕਾਉਂਟੀ ਤੇ ਫਲੋਇਡ ਕਾਉਂਟੀ ਦੇ ਵਿੱਚ ਹੋਰ ਜਿਹੜੀਆਂ ਲਾਸ਼ਾਂ ਆ ਉਹਨਾਂ ਨੂੰ ਬਰਾਮਦ ਹੋਈਆਂ ਸੀ। ਕੱਲ ਤੱਕ ਇਹ ਟੋਟਲ ਨੌਂ ਪਹਿਲੋਂ ਦੱਸਿਆ ਗਿਆ ਸੀਗਾ। ਸਟੇਟ ਅਧਿਕਾਰੀ ਅਜੇ ਵੀ ਸਰਚ ਐਂਡ ਰੈਸਕਿਊ ਫੇਜ਼ ਦੇ ਵਿੱਚ ਆ, ਵੀ ਇਸ ਆਸ ਉਮੀਦ ਦੇ ਵਿੱਚ ਆ ਵੀ ਜਿਹੜੇ ਕੋਈ ਫਸੇ ਆ ਉਹਨਾਂ ਨੂੰ ਸੁਰੱਖਿਅਤ ਜਿਹੜਾ ਇਸ ਦੇ ਵਿੱਚੋਂ ਕੱਢਿਆ ਜਾ ਸਕੇ। ਅ, ਤੇ ਅ, ਉਮੀਦ ਇਹੀ ਆ ਵੀ ਚਲੋ ਲੋਕਾਂ ਨੂੰ ਜਿਹੜਾ ਉਹ ਬਚਾਇਆ ਜਾਵੇ। ਸੋ ਬਹੁਤ ਸਾਰੇ ਲੋਕ ਕਹਿੰਦੇ ਅਜੇ ਵੀ ਫਸੇ ਅ, ਪਏ ਹੈਗੇ ਨੇ। ਉਧਰ ਪਾਵਰ ਤੇ ਵਾਟਰ ਵਾਟਰ ਆਊਟੇਜ ਦੇ ਕਰਕੇ ਵੀ ਲੋਕ ਪਰੇਸ਼ਾਨ ਨੇ। ਅ, ਭਾਰੀ ਮੀਂਹ, ਫਲੱਡਿੰਗ ਦੇ ਚੱਲਦਿਆਂ ਚੌਦਾਂ ਹਜ਼ਾਰ Kentucky ਦੇ ਜਿਹੜੇ ਕਸਟਮਰ ਆ ਉਹ ਬਿਜਲੀ ਤੋਂ ਬਗੈਰ ਦੱਸੇ ਅ, ਜਾਂਦੇ ਆ। ਇੱਕ ਟਾਈਮ ਦੇ ਉੱਤੇ ਇਹ ਜਿਹੜਾ ਆંકੜਾ ਚਾਲੀ ਹਜ਼ਾਰ ਤੋਂ ਵੀ ਪਾਰ ਹੋ ਗਿਆ ਸੀ। ਹੁਣ ਤੱਕ ਡੇਢ ਸੌ ਦੇ ਤਕਰੀਬਨ ਲੋਕ ਘਰੋਂ ਬੇਘਰ ਇਸ ਅ, ਜਿਹੜੀ ਫਲੱਡਿੰਗ ਦੇ ਕਰਕੇ ਹੋਏ ਨੇ। ਬਹੁਤ ਸਾਰੇ ਥਾਵਾਂ ਦੇ ਉੱਤੇ ਇਸ ਟਾਈਮ ਇਵੈਕੂਏਸ਼ਨ ਆਰਡਰਸ ਜਿਹੜੇ ਉਹ ਜਾਰੀ ਕੀਤੇ ਨੇ। ਨੈਸ਼ਨਲ ਵੈਦਰ ਸਰਵਿਸ ਉਹ ਦੱਸ ਰਹੇ ਆ ਵੀ ਜਿਹੜੇ ਅ, ਹੜੇ ਹੋਏ ਪਾਣੀ ਆ ਉਹ ਹੌਲੀ-ਹੌਲੀ ਘਟਣੇ ਸ਼ੁਰੂ ਹੋ ਚੁੱਕੇ ਨੇ। ਸਦਰਨ Kentucky, ਲੂਈਵਿਲ ਤੇ ਓਹਾਇਓ ਰਿਵਰ ਦੇ ਵਿੱਚ ਉੱਦਾਂ ਪਾਣੀ ਅਜੇ ਉੱਚਾ ਆ, ਪਰ ਫਲੱਡਿੰਗ ਲੈਵਲ ਜਿਹੜੇ ਆ ਉਹ ਘਟ ਰਹੇ ਨੇ। ਇੱਕ ਹੋਰ ਵਿੰਟਰ ਸਟਾਰਮ ਵਾਚ ਦੇ ਲਈ ਨੈਸ਼ਨਲ ਵੈਦਰ ਸਰਵਿਸ ਨੇ ਲੋਕਾਂ ਨੂੰ ਅਗਾਹ ਕੀਤਾ ਹੈਗਾ ਆ ਤੇ ਮਲਟੀਪਲ ਜਿਹੜੀਆਂ ਪਾਰਕਸ ਜਿੱਥੇ ਲੋਕ ਵੈਸੇ ਵੀ ਘੁੰਮਣ ਫਿਰਨ ਵੀ ਜਾਂਦੇ ਸੀ ਜਾਂ ਬਾਕੀ ਚੀਜ਼ਾਂ ਆ, ਉਹ ਵੀ ਉੱਥੇ ਉਹਨਾਂ ਨੇ ਹੁਣ ਬੰਦ ਕੀਤੀਆਂ ਹੋਈਆਂ ਨੇ।